ਇੱਕ ਮੁੱਦਾ ਹੋਰ ਹੈ ਮਾਸ ਦਾ, ਕਿਉਂਕਿ ਕਈ ਚੀਜ਼ਾਂ ਨੂੰ ਲੈ ਕੇ ਇੱਥੇ ਬਹਿਸ ਹੁੰਦੀ ਰਹਿੰਦੀ ਹੈ ਕਿ ਕੋਈ ਕਹਿੰਦਾ ਖਾਣਾ ਹੈ, ਕੋਈ ਕਹਿੰਦਾ ਨਹੀਂ ਖਾਣਾ। ਪਰ ਆਮ ਅਸੀਂ ਦੇਖਦੇ ਹਾਂ ਕਿ ਨਿਹੰਗ ਸਿੰਘ ਸੇਵਨ ਕਰਦੇ ਨੇ, ਪਰ ਸਾਰੇ ਨਹੀਂ ਕਰਦੇ, ਕਈ ਕਰਦੇ ਨੇ। ਨਿਹੰਗ ਸਿੰਘਾਂ ਨੇ ਵੀ ਅੰਮ੍ਰਿਤਪਾਨ ਕੀਤਾ ਹੋਇਆ ਹੈ, ਜਿੱਥੇ ਰਾਗੀ ਸਿੰਘ ਨੇ ਉਹਨਾਂ ਨੇ ਵੀ ਕੀਤਾ ਹੈ, ਪਰ ਆਮ ਅਸੀਂ ਇਹ ਦੇਖਦੇ ਹਾਂ ਕਿ ਸਿਰਫ ਨਿਹੰਗ ਸਿੰਘ ਹੀ ਛਕਦੇ ਨੇ। ਸੋ ਜਿਹੜੇ ਰਾਗੀ ਸਿੰਘ ਨੇ ਉਹ ਵੀ ਖਾ ਛਕ ਸਕਦੇ ਨੇ ਜਾਂ ਇਕੱਲੇ ਨਿਹੰਗ ਸਿੰਘ ਛਕ ਸਕਦੇ
ਦੇਖੋ, ਨਿਹੰਗ ਸਿੰਘ ਵੀ ਸਾਰੀਆਂ ਜਥੇਬੰਦੀਆਂ ਨਹੀਂ ਛਕਦੀਆਂ, ਕੁਝ ਜਥੇਬੰਦੀਆਂ ਛਕਦੀਆਂ।
ਨੇ? ਜੀ। ਹੂੰ।
ਇਹ ਪਤਾ ਕਿ ਗੁਰੂ ਗੋਬਿੰਦ ਸਿੰਘ ਜੀ ਵੇਲੇ ਜਦੋਂ ਜੰਗਾਂ ਯੁੱਧਾਂ ਦਾ ਸਮਾਂ ਸੀਗਾ, ਤੇ ਜੰਗ ਯੁੱਧ ਤਾਂ ਫਿਰ ਮਾਫ ਕਰਿਓ ਵੀ ਜਦੋਂ ਸਾਹਮਣੇ ਰਾਖਸ਼ਾਂ ਵਰਗਿਆਂ ਨਾਲ ਤੁਸੀਂ ਜੰਗ ਲੜਨਾ, ਠੀਕ ਹੈ, ਤੇ ਫਿਰ ਤੁਹਾਡੇ ਵਿੱਚ ਵੀ ਉਨੀ ਜਾਨ ਹੋਣੀ ਚਾਹੀਦੀ ਹੈ, ਠੀਕ ਹੈ।
ਹੂੰ। ਹੂੰ।
ਤੇ ਉਦੋਂ ਫਿਰ ਸਮਾਂ ਇਹੋ ਜਿਹਾ ਸੀਗਾ ਵੀ ਇਹ ਇੱਕ ਫੌਜ ਬਣਾਈ ਹੈ ਮਹਾਰਾਜ ਨੇ, ਜੰਗੀ ਫੌਜ, ਤੇ ਫਿਰ ਇਹਨਾਂ ਲਈ ਛੋਟ ਹੈ ਕਿਤੇ ਨਾ ਕਿਤੇ, ਹਾਂ, ਝਟਕਾ ਹਾਂਜੀ।
ਹੂੰ। ਹੂੰ। ਹੈ ਝਟਕਾ। ਇੱਕ ਮੁੱਦਾ ਹੋਰ ਹੈ ਮਾਸ ਦਾ, ਕਿਉਂਕਿ ਕਈ ਚੀਜ਼ਾਂ ਨੂੰ ਲੈ ਕੇ ਇੱਥੇ ਬਹਿਸ ਹੁੰਦੀ ਰਹਿੰਦੀ ਹੈ ਕਿ ਕੋਈ ਕਹਿੰਦਾ ਖਾਣਾ ਹੈ, ਕੋਈ ਕਹਿੰਦਾ ਨਹੀਂ ਖਾਣਾ। ਪਰ ਆਮ ਅਸੀਂ ਦੇਖਦੇ ਹਾਂ ਕਿ ਨਿਹੰਗ ਸਿੰਘ ਸੇਵਨ ਕਰਦੇ ਨੇ, ਪਰ ਸਾਰੇ ਨਹੀਂ ਕਰਦੇ, ਕਈ ਕਰਦੇ ਨੇ। ਨਿਹੰਗ ਸਿੰਘਾਂ ਨੇ ਵੀ ਅੰਮ੍ਰਿਤਪਾਨ ਕੀਤਾ ਹੋਇਆ ਹੈ, ਜਿੱਥੇ ਰਾਗੀ ਸਿੰਘ ਨੇ ਉਹਨਾਂ ਨੇ ਵੀ ਕੀਤਾ ਹੈ, ਪਰ ਆਮ ਅਸੀਂ ਇਹ ਦੇਖਦੇ ਹਾਂ ਕਿ ਸਿਰਫ ਨਿਹੰਗ ਸਿੰਘ ਹੀ ਛਕਦੇ ਨੇ। ਸੋ ਜਿਹੜੇ ਰਾਗੀ ਸਿੰਘ ਨੇ ਉਹ ਵੀ ਖਾ ਛਕ ਸਕਦੇ ਨੇ ਜਾਂ ਇਕੱਲੇ ਨਿਹੰਗ ਸਿੰਘ ਛਕ ਸਕਦੇ
ਦੇਖੋ, ਨਿਹੰਗ ਸਿੰਘ ਵੀ ਸਾਰੀਆਂ ਜਥੇਬੰਦੀਆਂ ਨਹੀਂ ਛਕਦੀਆਂ, ਕੁਝ ਜਥੇਬੰਦੀਆਂ ਛਕਦੀਆਂ।
ਨੇ? ਜੀ। ਹੂੰ।
ਇਹ ਪਤਾ ਕਿ ਗੁਰੂ ਗੋਬਿੰਦ ਸਿੰਘ ਜੀ ਵੇਲੇ ਜਦੋਂ ਜੰਗਾਂ ਯੁੱਧਾਂ ਦਾ ਸਮਾਂ ਸੀਗਾ, ਤੇ ਜੰਗ ਯੁੱਧ ਤਾਂ ਫਿਰ ਮਾਫ ਕਰਿਓ ਵੀ ਜਦੋਂ ਸਾਹਮਣੇ ਰਾਖਸ਼ਾਂ ਵਰਗਿਆਂ ਨਾਲ ਤੁਸੀਂ ਜੰਗ ਲੜਨਾ, ਠੀਕ ਹੈ, ਤੇ ਫਿਰ ਤੁਹਾਡੇ ਵਿੱਚ ਵੀ ਉਨੀ ਜਾਨ ਹੋਣੀ ਚਾਹੀਦੀ ਹੈ, ਠੀਕ ਹੈ।
ਹੂੰ। ਹੂੰ।
ਤੇ ਉਦੋਂ ਫਿਰ ਸਮਾਂ ਇਹੋ ਜਿਹਾ ਸੀਗਾ ਵੀ ਇਹ ਇੱਕ ਫੌਜ ਬਣਾਈ ਹੈ ਮਹਾਰਾਜ ਨੇ, ਜੰਗੀ ਫੌਜ, ਤੇ ਫਿਰ ਇਹਨਾਂ ਲਈ ਛੋਟ ਹੈ ਕਿਤੇ ਨਾ ਕਿਤੇ, ਹਾਂ, ਝਟਕਾ।
ਹੂੰ। ਹੂੰ। ਹੈ ਝਟਕਾ।
ਹਾਂਜੀ।
ਇੱਕ ਮੁੱਦਾ ਹੋਰ ਹੈ ਮਾਸ ਦਾ, ਕਿਉਂਕਿ ਕਈ ਚੀਜ਼ਾਂ ਨੂੰ ਲੈ ਕੇ ਇੱਥੇ ਬਹਿਸ ਹੁੰਦੀ ਰਹਿੰਦੀ ਹੈ ਕਿ ਕੋਈ ਕਹਿੰਦਾ ਖਾਣਾ ਹੈ, ਕੋਈ ਕਹਿੰਦਾ ਨਹੀਂ ਖਾਣਾ। ਪਰ ਆਮ ਅਸੀਂ ਦੇਖਦੇ ਹਾਂ ਕਿ ਨਿਹੰਗ ਸਿੰਘ ਸੇਵਨ ਕਰਦੇ ਨੇ, ਪਰ ਸਾਰੇ ਨਹੀਂ ਕਰਦੇ, ਕਈ ਕਰਦੇ ਨੇ। ਨਿਹੰਗ ਸਿੰਘਾਂ ਨੇ ਵੀ ਅੰਮ੍ਰਿਤਪਾਨ ਕੀਤਾ ਹੋਇਆ ਹੈ, ਜਿੱਥੇ ਰਾਗੀ ਸਿੰਘ ਨੇ ਉਹਨਾਂ ਨੇ ਵੀ ਕੀਤਾ ਹੈ, ਪਰ ਆਮ ਅਸੀਂ ਇਹ ਦੇਖਦੇ ਹਾਂ ਕਿ ਸਿਰਫ ਨਿਹੰਗ ਸਿੰਘ ਹੀ ਛਕਦੇ ਨੇ। ਸੋ ਜਿਹੜੇ ਰਾਗੀ ਸਿੰਘ ਨੇ ਉਹ ਵੀ ਖਾ ਛਕ ਸਕਦੇ ਨੇ ਜਾਂ ਇਕੱਲੇ ਨਿਹੰਗ ਸਿੰਘ ਛਕ ਸਕਦੇ
ਦੇਖੋ, ਨਿਹੰਗ ਸਿੰਘ ਵੀ ਸਾਰੀਆਂ ਜਥੇਬੰਦੀਆਂ ਨਹੀਂ ਛਕਦੀਆਂ, ਕੁਝ ਜਥੇਬੰਦੀਆਂ ਛਕਦੀਆਂ।
ਨੇ? ਜੀ। ਹੂੰ।
ਇਹ ਪਤਾ ਕਿ ਗੁਰੂ ਗੋਬਿੰਦ ਸਿੰਘ ਜੀ ਵੇਲੇ ਜਦੋਂ ਜੰਗਾਂ ਯੁੱਧਾਂ ਦਾ ਸਮਾਂ ਸੀਗਾ, ਤੇ ਜੰਗ ਯੁੱਧ ਤਾਂ ਫਿਰ ਮਾਫ ਕਰਿਓ ਵੀ ਜਦੋਂ ਸਾਹਮਣੇ ਰਾਖਸ਼ਾਂ ਵਰਗਿਆਂ ਨਾਲ ਤੁਸੀਂ ਜੰਗ ਲੜਨਾ, ਠੀਕ ਹੈ, ਤੇ ਫਿਰ ਤੁਹਾਡੇ ਵਿੱਚ ਵੀ ਉਨੀ ਜਾਨ ਹੋਣੀ ਚਾਹੀਦੀ ਹੈ, ਠੀਕ ਹੈ।
ਹੂੰ। ਹੂੰ।
ਤੇ ਉਦੋਂ ਫਿਰ ਸਮਾਂ ਇਹੋ ਜਿਹਾ ਸੀਗਾ ਵੀ ਇਹ ਇੱਕ ਫੌਜ ਬਣਾਈ ਹੈ ਮਹਾਰਾਜ ਨੇ, ਜੰਗੀ ਫੌਜ, ਤੇ ਫਿਰ ਇਹਨਾਂ ਲਈ ਛੋਟ ਹੈ ਕਿਤੇ ਨਾ ਕਿਤੇ, ਹਾਂ, ਝਟਕਾ।
ਹੂੰ। ਹੂੰ। ਹੈ ਝਟਕਾ।
ਹਾਂਜੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।